ਜੀ ਹਾਂ ਮਿਤੀ 24/24 ਨੂੰ ਐਸਐਚਓ ਹਾਜੀਪੁਰ ਤੋਂ ਇੱਕ ਇਨਫਾਰਮੇਸ਼ਨ ਮਿਲੀ ਇੱਕ ਅਨ ਆਈਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਦੇ ਮੇਰੇ ਨੋਟਿਸ 'ਚ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ ਉਸ ਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਚਰੀ ਦੇ ਵਿੱਚ ਰੱਖਿਆ ਔਰ ਵਕ ਵਕ WhatsApp ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਉਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ ਚ ਲੈਂਦਾ ਹੋਇਆ ਫੋਟੋਗ੍ਰਾਫਰ ਤੋਂ ਸਰਕੂਲਰ ਕੀਤਾ ਕੱਲ੍ਹ ਸ਼ਾਮ ਨੂੰ ਹੀ ਇਸਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਨੀਤਾ ਪਤਨੀ ਨਰਿੰਦਰ ਸਿੰਘ ਵਾਸੀ ਪਬਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ ਤਈ ਤਈ ਤਿੰਨ ਨੂੰ ਕਰੋ ਆਪਣੇ ਪੇਕੇ ਗਈ ਸੀ ਲੇਕਿਨ ਉਥੇ ਨਹੀਂ ਸੀ ਪਹੁੰਚੀ ਅਸੀਂ ਇਸ ਸਬੰਧੀ ਉਸ ਦੇ ਪਤੀ ਨੂੰ ਜਿਹੜੀ ਮਾਰਸੀ ਚ ਡੈਡਬੜੀ ਦਿਖਾ ਕੇ ਉਸਨੇ ਸਾਨੂੰ ਦੱਸਿਆ ਕਿ ਸਾਡੇ ਗਵੰਡ ਦੇ ਵਿੱਚ ਇੱਕ ਨਰਿੰਦਰ ਪਾਟਿਆ ਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਾਂਡੇ ਨੇ ਇਹਨਾਂ ਦੇ ਨਰਿੰਦਰ ਪਾਟਿਆ ਤੇ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ ਰਾਹੁਲ ਤੇ ਉਰੀ ਪ੍ਰੇਮਿਕਾ ਗੁਰਚਨ ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮੰਗੜ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਇਹਨਾਂ ਦੇ ਫਰੈਂਡ ਸਰਕਲਸ ਹਨ ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ ਤੇ ਇਹ ਜਿਹੜੇ ਨਰਿੰਦਰ ਭਾਟਿਆ ਔਰ ਨਰਿੰਦਰ ਕੌਰ ਜਸੀ ਇਹਨਾਂ ਦਾ ਜਿਹੜਾ ਬਿਲਕੁਲ ਗਵਾਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਉਹਦੇ ਕੋਲ ਸੀ ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਹੈ ਰਾਹੁਲ ਤੇ ਗੁਚਨ ਨੂੰ ਅਡਾਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਚਨ ਨੂੰ ਉਹਨਾਂ ਨਾਲ ਮਿਲਾਇਆ ਵੀ ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ ਮਿਤੀ 23 ਤਰੀਕ ਨੂੰ ਰਾਹੁਲ eri ਪਤਨੀ ਗੁਚਨ ਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗगन ਕਾ ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ ਇਹ ਉੱਥੇ ਤਿੰਨੋ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਹੈ ਉਹ ਵੀ ਨਾਲ ਲੈ ਗਈ ਸੀ ਮੰਦਿਰ ਚ ਪੰਜੋਂ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲ ਖੋ ਕੇ ਆਪਣੀ ਪਤਨੀ ਗੁਲਚਨ ਨੂੰ ਦੇ ਦਿੱਤਾ ਤੇ ਗੁਲਚਨ ਉਸ ਤੋਂ ਬੱਚਾ ਲੈ ਕੇ ਚਲੀ ਗਈ। ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਰ ਦੇ ਜੰਗਲ ਹੈ ਜੰਗਲ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਸੁਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜਿੱਦ ਕੀਤੀ ਤੇ ਬਾਰ-ਬਾਰ ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ। ਤਾਂ ਰਾਹੁਲ ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸੇ ਗੱਲ ਦੇ ਵਿੱਚ ਕੁੱਟ ਕੇ ਉਹਦਾ ਸਾਹ ਕੁੱਟ ਕੇ ਉਨਾ ਉਨਾ ਕਤਲ ਕਰ ਦਿੱਤਾ ਇਹ ਸਾਰਾ ਮਸਲਾ ਸ਼੍ਰੀ सुरेंद्र ਲਾਹਾ ਜੀ ਐਸਐਸਪੀ ਸਾਹਿਬ ਪਸ਼ਾਰਪੌਜੀ ਦੇ ਨੋਟਿਸ ਤੇ ਲਿਆਉਣ ਤੋਂ ਬਾਅਦ ਜਿਹੜਾ ਹੈ ਅਸੀਂ ਐਫਆਈਆਰ ਅੰਡਰ ਸੈਕਸ਼ਨ 302 365 ਔਰ 120ਬੀ ਡਰਜੈਸਟਰ ਕਰਕੇ ਤੇ ਆਪਣੀ ਜਿਹੜੀ ਤਫਤੀਸ਼ ਹੈ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮਤਾਬਕ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ ਐਸਚੋ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੇ ਰੇਡ ਕਰਨੇ ਸ਼ੁਰੂ ਕਰ ਦਿੱਤੇ ਤੇ ਅੱਜ ਹੀ ਸਾਦੂ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕੋਈ ਵਿਵੰਧ ਬਣਾ ਰਹੇ ਨੇ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਔਰ ਜਿਹੜਾ ਬੱਚਾ ਹੈ ਲਖਸ਼ 5 ਮਹੀਨੇ ਦਾ ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮੁਕੱਦਮੇ ਵਿੱਚ ਗ੍ਰਿਫਤਾਰੀ ਕੀਤੀ ਹੈ ਬੱਚਾ ਜਿਹੜਾ ਉਹ ਰੋਹਾਂ ਦੇ ਸਾਹਮਣੇ ਉਸ ਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਬਾਕੀ ਜਿਹੜੀ ਤਫਤੀਸ਼ ਹੈ ਉਹ ਜੇ ਅੱਗੇ ਚੱਲ ਰਹੀ ਹੈ ਸਰ ਜੀ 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 ਪਹਿਲੇ ਵੀ ਮੁਕੱਦਮਾ ਚੱਲਦਾ ਪਈ ਇਹ ਤਫਤੀਸ਼ ਦਾ ਮੈਟਰ ਹੈ ਅਸੀਂ ਇਸ ਬਾਰੇ ਰਿਕਾਰਡ ਦੇਖ ਕੇ ਤੁਹਾਨੂੰ ਦੱਸ ਦਿਆਂਗੇ ਠੀਕ ਹੈ